ਇਹ ਜਿਹੜਾ ਸਾਡਾ ਮੁੰਡਾ ਨਾ, ਇਹ ਜਮਾਂ ਹੀ ਬਾਂਦਰ ਆ। ਇਹ ਰਾਤ ਨੂੰ ਸੌਣ ਲੱਗਿਆ ਹਰ ਰੋਜ਼ ਕਿਹੜੀ ਕਹਾਣੀ ਸੁਣਦਾ ਹੁੰਦਾ?
ਹਰ ਰੋਜ਼।
ਕਿਹੜੀ ਕਿਹੜੀ ਗੱਲ ਕਿਹੜੀ ਗੱਲ ਸੁਣਦਾ ਰਾਤ ਨੂੰ ਤੂੰ?
ਦਿਨੇ
ਬਾਂਦਰ ਵਾਲੀ?
ਬਾਂਦਰ ਵਾਲੀ।
ਕਿਹੜੀ ਗੱਲ?
ਕੇਲੇ ਵਾਲੀ।
ਬਾਂਦਰ ਤੇ ਮੋਟਰਸਾਈਕਲ ਤੇ ਬਾਂਦਰ ਬਹਿ ਗਿਆ ਉਹ।
ਹਾਂ।
ਉਹ ਗੱਲ ਸੁਣ ਕੇ ਸੌਂਦਾ ਰੋਜ਼?
ਹਾਂ।
ਲੈ ਸੁਣ ਦੋ ਭਾਈ, ਇਹ ਹਰ ਰੋਜ਼ ਇਹ ਕਹੂਗਾ ਮੈਨੂੰ ਬਾਂਦਰ ਵਾਲੀ ਗੱਲ ਸੁਣਾਓ ਹਰ ਰੋਜ਼।
ਹਾਂ ਹਾਂ।
ਨਹੀਂ, ਅੱਜ ਕੱਲ੍ਹ ਜਵਾਕ ਕੋਈ ਅੰਦਰ ਰਹਿੰਦੇ ਨੇ, ਮੈਨੂੰ ਮੋਬਾਇਲ ਦੇ ਦੇ, ਮੋਬਾਇਲ ਦੇ ਦੇ, ਇਹ ਕਹੂ ਮੈਨੂੰ ਬਾਂਦਰ ਵਾਲੀ ਗੱਲ ਸੁਣਾਓ। ਤੂੰ ਸੁਣਾ ਕੇ ਦੱਸੀ ਮਾੜਾ ਜਿਹਾ, ਕਿਹੜੀ ਗੱਲ ਹੁੰਦੀ ਹੈ ਬਾਂਦਰ ਦੀ ਮੋਟਰਸਾਈਕਲ ਵਾਲੀ?
ਮੈਂ ਹੋਟਲ ਤੇ ਗਿਆ ਸੀ।
ਹਾਂ।
ਉੱਥੇ ਬੈਠੇ ਬਾਂਦਰ।
ਹਾਂ।
ਮੈਂ ਪੁਲ ਤੇ ਉੱਪਰ ਖੜਾਇਆ।
ਹਾਂ।
ਫਟਾਫਟ ਮੇਰੇ ਹੱਥ ਲਾ ਕੇ ਬਹਿ, ਇੱਕ ਮੂਹਰੇ ਬਹਿ ਗਿਆ, ਇੱਕ ਪਿੱਛੇ ਬਹਿ ਗਿਆ।
ਹਾਂ। ਹਾਂ।
ਜਦ ਮੈਂ ਮੋੜਾ ਗੇਰ ਪਾ ਕੇ ਲੋਟ ਨਹੀਂ ਹੱਦ ਗੇਰ ਤੇ ਮੂੰਹ ਲੱਭ ਗਿਆ।